ਕੰਪਨੀ ਹੈ ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ ਜੀਐਸਟੀ ਡਿਪਾਰਟਮੈਂਟ ਦੇ ਨਾਲ ਉਹ ਵੀ ਇਹਨਾਂ ਨੇ ਫੇਕ ਜੋ ਕ੍ਰੀਡੈਂਸ਼ਲ ਹੈ ਉਹਦੇ ਬੇਸਿਸ ਤੇ ਰਜਿਸਟਰ ਕਰਾਇਆ ਉਹਨੇ ਨਾ ਨੇ ਜੋ ਪੈਸਾ ਫਰਾਡ ਕੇ ਮਾਧਿਮ ਤੋਂ ਕਮਾਇਆ ਹੈ ਉਹ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਪਾਰਕ ਕੀਤਾ ਵੋ ਅਸੀਂ ਲੱਭ ਰਹੇ ਹਾਂ ਤੀਜਾ ਸੀਗਾ ਕਿ ਇਹ ਵਰਮੀ ਕੰਪੋਸਟ ਵਗੈਰਾ ਦੀ ਵੀ ਉਹਨਾਂ ਦੀ ਯੂਨਿਟਸ ਵਗੈਰਾ ਲਾਉਣ ਦਾ ਸੁਪਨਾ ਦਿਖਾਉਂਦੇ ਸੀਗੇ ਇਹਨਾਂ ਨੇ ਕੋਈ ਵੀ ਦਾ ਵੀ ਕਿਸੇ ਦੀ ਵਰਮੀ ਕੰਪੋਸਟ ਕੋ ਯੂਨਿਟ ਨਹੀਂ ਲਵਾਈ ਤੇ ਇਹ ਇੱਕ ਤਾਂ ਇਹਨਾਂ ਨੇ ਫੇਕ ਫਾਰਮਸ ਬਣਾਈਆਂ ਉਦੋਂ ਬਾਅਦ ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲਏ which means ਕਿ ਇਹਨਾਂ ਨੇ ਲੋਕਾਂ ਦਾ ਆ ਪੈਸਾ ਲੋਟਾਣਾ ਹੈਗਾ 55 ਕਰੋੜ ਦਾ ਸਟੈਂਡਿੰਗ ਅਮਾਉਂਟ ਹੈ ਲੇਕਿਨ ਇਨ ਫਰਮ ਦੇ ਕੋਲ ਕੋਈ ਇਨਫਰਾਸਟ੍ਰਕਚਰ ਨਹੀਂ ਹੈ ਤਾਂ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਵੀ ਲਿਖਤਾ ਹੈ ਤਾਂ ਕਿ ਉਹ ਵੀ ਆਪਣੀ ਤਫਤੀਸ਼ ਸ਼ੁਰੂ ਕਰ ਸਕੇ ਕਿਉਂਕਿ ਉਹਨਾਂ ਦੇ ਡਿਪਾਰਟਮੈਂਟ ਦਾ ਵੀ ਮਤਲਬ ਕ੍ਰਾਈਮ ਹੈਗਾ ਤੇ ਉਹ ਵੀ ਆਪਣੀ ਤਫਤੀਸ਼ ਕਰਨਗੇ ਨੂੰ ਨਹੀਂ ਪਤਾ ਸੀ ਉਹਦੇ ਮਕਾਨ ਦਾ ਐਡਰੈਸ ਯੂਜ਼ ਕਰਕੇ ਨਾਂਨੇ ਆਗੇ ਫਰਮਾਂ ਚ ਲਾ ਲੈਣੀਆਂ ਨੇ ਤੋਂ ਫਰਮਸ ਦਾ ਐਡਰੈਸ ਉਹ ਮਕਾਨ ਦਿਖਾਇਆ ਹੋਇਆ ਅੱਜ ਤੁਸੀਂ ਕੋਈ ਵੀ ਜਾ ਕੇ ਦੇਖੋਗੇ ਉਹ ਖਾਲੀ ਮਕਾਨ ਹੈ ویرਾਨ ਮਕਾਨ ਹੈ ਤੋਂ ਐਨ ਆਰ ਆਈ ਨੂੰ ਵੀ ਅਸੀਂ ਉਹਦੀ ਵੀ ਸਟੇਟਮੈਂਟ ਲੈ ਰਹੇ ਹਾਂ ਤਾਂ ਕਿ ਉਹ ਵੀ ਫਿਰ ਅੱਗੇ ਆਪਣਾ ਐਕਸ਼ਨ ਲੈ ਸਕੇ ਕਿ ਉਹਦੇ ਵੀ ਪ੍ਰਾਪਰਟੀ ਦੀ ਦੁਰਵਰਤੋਂ ਕੀਤੀ ਕ੍ਰਾਈਮ ਦੇ ਵਿੱਚ ਉਹਦੀ ਪ੍ਰਾਪਰਟੀ ਦੀ ਯੂਜੇਜ ਕੀਤੀ ਹੈ ਇੱਕ ਤੀਜੀ ਇਨਾ ਨੇ 16 ਕਨਾਲ ਵਾਲਿਓ ਪਿੰਡ ਦੇ ਇੱਕ ਸਮਰਾਲਾ ਵਿਖੇ ਉੱਥੇ 3.5 ਕਰੋੜ ਦੇ ਵਿੱਚ ਉਹ ਬਿਆਨਨਾ ਕੀਤਾ ਬਟ ਉਹਦਾ 10 ਲੱਖ ਰੁਪਏ ਇਨਾ ਨੇ ਪੇਮੈਂਟ ਕੀਤੀ ਹੈ ਚੌਥੀ ਇੱਕ ਪ੍ਰਾਪਰਟੀ ਇਨਾ ਨੇ 14 ਕਰੋੜ 14 ਏਕੜ ਲੈਂਡ ਇਨਾ ਨੇ ਇੱਕ ਐਚ ਸੀ ਐਸ ਇਨਫਰਾਸਟ੍ਰਕਚਰ ਹੈ ਚੰਡੀਗੜ੍ਹ ਵਿਖੇ ਕਲੋਨੀ हां जी तो ਪਹਿਲਾ ਹੀ ਮੀਡੀਆ ਦੇ ਸਾਥੀਆਂ ਨੂੰ ਅਸੀਂ 247 ਨੰਬਰ ਐਫਆਈਆਰ ਬਾਰੇ ਦੱਸਿਆ ਸੀਗਾ ਕਿ ਆਰਗੈਨਿਕ ਫਾਰਮਿੰਗ ਦੇ ਨਾਂ ਤੇ ਇੱਥੇ ਇੱਕ ਪੌਂਜੀ ਸਕੀਮ ਇੱਕ ਕਲੈਕਟਿਵ ਇਨਵੈਸਟਮੈਂਟ ਸਕੀਮ ਚਲਾਈ ਜਾ ਰਹੀ ਸੀਗੀ ਜਿਹਦੇ ਯੂਜ਼ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ ਤੇ ਉਸ ਹੀ ਤਫ਼ਤੀਸ਼ ਦੇ ਵਿੱਚ ਕਾਫੀ ਸਾਰੀ ਚੀਜ਼ਾਂ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆਈਆਂ ਤੇ ਅਸੀਂ ਅੱਜ ਮੀਡੀਆ ਦੇ ਸਾਥੀਆਂ ਦੇ ਨਾਲ ਸਾਂਝੀ ਕਰਨਾ ਚਾ ਰਹੇ ਹਾਂ ਤੇ ਜੋ ਮੇਨ ਹੈਗਾ ਇਦੇ ਵਿੱਚ ਕੀ ਆਰਗੈਨਿਕ ਫਾਰਮਿੰਗ ਰਿਲੇਟਡ ਨਵ ਵਖਰੀ ਵਖਰੀ ਫਰਮਸ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੇ ਲਿਸਟ ਅਸੀਂ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਇਨ ਨਵ ਫਰਮ ਦੇ ਵਿੱਚ ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ ਜੀਐਸਟੀ ਡਿਪਾਰਟਮੈਂਟ ਦੇ ਨਾਲ ਉਹ ਵੀ ਇਹਨਾਂ ਨੇ ਫੇਕ ਜੋ ਕ੍ਰੈਡੈਂਸ਼ਲ ਹੈ ਉਹਦੇ ਬੇਸਿਸ 'ਤੇ ਰਜਿਸਟਰ ਕਰਾਇਆ ਉਹਦੇ ਬਾਅਦ ਜੋ ਬਾਕੀ 8 ਫਰਮਾਂ ਹੈ ਉਹ ਫੇਕ ਫਰਮਸ ਹੈ ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30 30 ਹਜ਼ਾਰ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮਾਡਲ ਸੌਪਰੈਂਡੀ ਹੈ ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ ਉਹਦਾ ਯਾ ਤਾਂ ਵੈਰੀ ਹਾਈ ਰਿਟਰਨ ਜੋ ਕਿ 8% ਮੰਥਲੀ ਦਾ ਰਿਟਰਨ ਹੈਗਾ ਉਹ ਹੀ ਪ੍ਰੋਮਿਸ ਕਰ ਰਹੇ ਸੀਗੇ ਦੂਜਾ ਸੀਗਾ ਕੀ ਆ ਧੋਕੇ ਚ ਰੱਖ ਕੇ ਲੋਕਾਂ ਨੂੰ ਕਿਸੇ ਔਰ ਦੀ ਲੈਂਡ ਜਾਂ ਕਿਸੇ ਔਰ ਦਾ ਫਾਰਮ ਵਗੈਰਾ ਵਿਜ਼ਿਟ ਕਰਾ ਕੇ ਆਪਣਾ ਦੱਸ ਦਿੰਦੇ ਸੀਗੇ ਉਹਨਾਂ ਨੂੰ ਇੱਕ ਉਹ ਦਿਖਾਉਂਦੇ ਸੀਗੇ ਸੁਪਨਾ ਕਿ ਅਸੀਂ ਤੁਹਾਡਾ ਵੀ ਇਦਾਂ ਦਾ ਔਰਚਾਰਡ ਵਗੈਰਾ ਲਵਾ ਦੇਂਗੇ ਤੀਜਾ ਸੀਗਾ ਕਿ ਇਹ ਵਰਮੀ ਕੰਪੋਸਟ ਵਗੈਰਾ ਦੀ ਵੀ ਉਹਨਾਂ ਦੀ ਯੂਨਿਟਸ ਵਗੈਰਾ ਲਾਣ ਦਾ ਸੁਪਨਾ ਦਿਖਾਉਂਦੇ ਸੀਗੇ ਇਹਨਾਂ ਨੇ ਕੋਈ ਵੀ ਇਦਾਂ ਦੀ ਕਿਸੇ ਦੀ ਵਰਮੀ ਕੰਪੋਜ਼ੀ ਕੋ ਯੂਨਿਟ ਨਹੀਂ ਲਵਾਈ ਆਪਣੇ ਕੋਲ ਇਹਨਾਂ ਨੇ ਕੁਝ ਪੈਕੇਜਸ ਵਗੈਰਾ ਰੱਖੇ ਸੀਗੇ ਜੋ ਇਹ ਦਿਖਾ ਦਿੰਦੇ ਸੀਗੇ ਕਿਸੇ ਪਰਸਨ ਦਾ ਬਣਾ ਕੇ ਤਾਂ ਇਦਾਂ ਕਰਕੇ ਕੁਝ ਚਾਰ ਪੰਜ ਚੀਜ਼ੇ ਯੂਜ਼ ਕਰਕੇ ਇਹਨਾਂ ਨੇ 30000 ਦੇ ਤਕਰੀਬਨ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਟੋਟਲ ਹੁਣ ਤੱਕ ਇਹਨਾਂ ਨੇ 170 ਕਰੋੜ ਦੀ ट्रांजैक्शन ਇਨ ਨੋ ਫਰਮ ਦੇ ਤਕਰੀਬਨ 21 ਖਾਤੇ ਜੋ ਫਰਮਸ ਦੇ ਹਨ ਤੇ ਉਸ ਤੋਂ ਇਲਾਵਾ 23 ਇਹਨਾਂ ਦੇ ਆਪਣੇ ਨਿੱਜੀ ਖਾਤੇ ਹਨ ਜਿਨ੍ਹਾਂ ਦੇ ਵਿੱਚ ਟੋਟਲ 170 ਕਰੋੜ ਦੀ ਰਾਸ਼ੀ ਜੋ ਹੈ ਉਹ ट्रांजैक्शन ਹੋ ਚੁੱਕੀ ਹੈ 1.5 ਸਾਲ ਦੇ ਵਿੱਚ ਵਿੱਚ ਹੀ ਅ ਤੋ ਇਹ ਇਕਤਾ ਇਹਨਾਂ ਨੇ ਫੇਕ ਫਰਮਸ ਬਣਾਈਆਂ ਉਦੋਂ ਬਾਅਦ ਫਿਰ ਇਹਨਾਂ ਨੇ ਅ ਅ ਲੋਕਾਂ ਤੋਂ ਪੈਸੇ ਲਿੱਤੇ ਜਿਨ੍ਹਾਂ ਦੇ ਵਿੱਚੋਂ 35 ਅ ਕੁਝ ਇਦਾਂ ਦੇ ਪਰਸੈਂਟ ਵੀ ਹੈ ਜਿਨ੍ਹਾਂ ਤੋਂ ਬਹੁਤ ਘੱਟ ਅ ਇਨਵੈਸਟਮੈਂਟ ਲੈ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ ਜੋ ਕਿ ਇਹਨਾਂ ਦੇ ਆਪਣੇ ਸਾਥੀ ਵਗੈਰਾ ਹਨ ਤੋ ਇਦਾਂ ਦੇ ਵੀ ਅਸੀਂ ਅਕਾਊਂਟਸ ਆਈਡੈਂਟੀਫਾਈ ਕੀਤੇ ਤੋ ਕੁਝ ਕੁੱਲ ਇਨ ਜੋ ਸ਼ੱਕੀਆ ਅਕਾਊਂਟਸ ਹੈ ਇਨਾਂ ਦੇ 35 ਕਰੋੜ ਦੀ ਇਨਵੈਸਟਮੈਂਟ ਦੇ ਵਿੱਚ ਕੇ ਬੇਸਿਸ ਤੇ ਇਨਾਂ ਨੇ 93 ਕਰੋੜ ਦੀ ਉਹਨਾਂ ਨੂੰ ਰਾਸ਼ੀ ਅੱਗੇ ਟ੍ਰਾਂਸਫਰ ਕੀਤੀ ਹੋਏ ਤੋ ਉਹ ਪੈਸਾ ਕਿਵੇਂ ਕਮਾਇਆ ਗਿਆ ਉਹਦੀ ਵੀ ਤਫ਼ਤੀਸ਼ ਅਜੇ ਚੱਲ ਰਹੀ ਹੈਗੀ ਤੇ ਉਹ ਵੀ ਸ਼ੱਕੀ ਹੈ ਜੋ 93 ਕਰੋੜ ਹੈ ਤੇ ਇਹਦੇ ਨਾਲ ਨਾਲ 55 ਕਰੋੜ ਇਦਾਂ ਦਾ ਹੈਗਾ ਜੋ ਸਟੈਂਡਿੰਗ ਪੇਅਬਲ ਅਮਾਊਂਟ ਹੈ ਵਿਚ ਮੀਨਸ ਕਿ ਇਨਾਂ ਨੇ ਲੋਕਾਂ ਦਾ ਆ ਪੈਸਾ ਲੋਟਾਣਾ ਹੈਗਾ 55 ਕਰੋੜਾ ਸਟੈਂਡਿੰਗ ਅਮਾਉਂਟ ਹੈ ਲੇਕਿਨ ਇਨ ਫਰਮ ਤੇ ਕੋਲ ਕੋਈ ਇਨਫਰਾਸਟ੍ਰਕਚਰ ਨਹੀਂ ਹੈ ਕੁਝ ਇਨਾਦੇ ਕੋਲ ਬੇਸਿਸ ਨਹੀਂ ਜਿਹਨੂੰ ਯੂਜ਼ ਕਰਕੇ ਇਹ ਲੋਕਾਂ ਦਾ ਪੈਸਾ ਵਾਪਸ ਦੇ ਸਕੀ ਨਾ ਇਨਾਦੀ ਕੋਈ ਕੰਮ ਚੱਲਦਾ ਨਾ ਕੋਈ ਮੈਨੂਫੈਕਚਰਿੰਗ ਚੱਲਦੀ ਹੈ ਨਾ ਇਨਾਦੀ ਕੋਈ ਕੰਪਨੀ ਹੈ ਪ੍ਰੋਪਰ ਤੇ ਨਾ ਹੀ ਇਨਾਦਾ ਕੋਈ ਕੰਮ ਹੈਗਾ ਜੋ ਰੈਵਨਿਊ ਜਨਰੇਟ ਕਰ ਸਕੇ ਔਰ ਲੋਕਾਂ ਦਾ ਪੈਸਾ ਵਾਪਸ ਦੇ ਸਕੇ ਤਾਂ ਇਨਾਂ ਨੇ ਲੋਕਾਂ ਨੂੰ ਬਹਿਲਾ ਫੂਸਲਾ ਕੇ ਵੱਡੇ ਸੁਪਨੇ ਦਿਖਾ ਕੇ ਲੋਕਾਂ ਦੀ ਇਨਵੈਸਟਮੈਂਟ ਕਰਾ ਲਈ ਹੈ ਤਾਂ ਇਸ ਕਣੀ ਦੇ ਵਿੱਚ ਜਦੋਂ ਅਸੀਂ ਆ ਫਰਮ ਦੀ ਤਫਤੀਸ਼ ਕਰ ਰਹੇ ਸੀਗੇ ਤਾਂ ਅਸੀਂ ਜੀਐਸਟੀ ডিপਾਰਟਮੈਂਟ ਨੂੰ ਵੀ ਲਿਖਿਆ ਤੇ ਜੀਐਸਟੀ ডিপਾਰਟਮੈਂਟ ਨੇ ਜਦੋਂ ਸਾਨੂੰ ਲਿਖ ਕੇ ਦਿੱਤਾ ਲਿਖਤੀ ਰਿਪੋਰਟ ਦੇ ਵਿੱਚ ਕਿ ਆ 8 ਫਰਮਸ ਫੇਕ ਨੇ ਕਿਉਂਕਿ ਉਹਨਾਂ ਦਾ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਉਦੇ ਨਾਲ ਨਾਲ ਅਸੀਂ ਰਜਿਸਟਰਾਰ ਆਫ ਕੰਪਨੀ ਨੂੰ ਵੀ ਲਿਖਿਆ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਕੰਪਨੀਆਂ ਦੀ ਉੱਥੇ ਵੀ ਕੋਈ ਡਾਟਾ ਨਹੀਂ ਨਿਕਲਾ ਤੇ ਉਹਨਾਂ ਦੇ ਹਿਸਾਬ ਨਾਲ ਤਾਂ ਨੌਕ ਨੋ ਫਾਰਮਸ ਫੇਕ ਨੇ ਤਾਂ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਵੀ ਲਿਖਤਾ ਹੈ ਤਾਂ ਕਿ ਉਹ ਵੀ ਆਪਣੀ ਤਫਤੀਸ਼ ਸ਼ੁਰੂ ਕਰ ਸਕੇ ਕਿਉਂਕਿ ਉਹਨਾਂ ਦੇ ਡਿਪਾਰਟਮੈਂਟ ਦਾ ਵੀ ਮਤਲਬ ਕ੍ਰਾਈਮ ਹੈਗਾ ਤੇ ਉਹ ਵੀ ਆਪਣੀ ਤਫਤੀਸ਼ ਕਰਨਗੇ ਜਿਹੜੇ 93 ਕਰੋੜ ਤਾਂ ਮੈਂ ਇੱਕ ਵਾਰੀ ਪੂਰਾ ਉਹ ਦੱਸੂਗੀ ਤੇ ਇਹਦੇ ਨਾਲ ਨਾਲ ਫਿਰ ਅੱਗੇ ਇਹਨਾਂ ਦੀ ਜੋ ਕੰਪਨੀਆਂ ਨੇ ਆਸਿਰ ਦੋ ਹੀ ਰਿਹਾਈਸ਼ੀ ਜੋ ਮਕਾਨ ਹੈ ઓਰ ਐਡਰੈਸ ਦੇ ਉੱਪਰ ਇਹਨਾਂ ਨੇ ਮਤਲਬ ਉਹਨਾਂ ਦਾ ਐਡਰੈਸ ਦਿਖਾਏ ਹੋਏ ਆ ਇੱਕ ਇੱਕ ਐਨ ਆਰ ਆਈ ਹੈਗਾ ਮਲਕੀਤ ਸਿੰਘ son of ਗੁਰਦੇਵ ਸਿੰਘ ਜੋ ਯੂ ਐਸ ਦੇ ਵਿੱਚ ਰਹਿੰਦਾ ਉਹਦੇ ਨਾਲ ਇੱਕ ਜਸਪ੍ਰੀਤ ਸਿੰਘ ਜੋ ਕਿ ਅਰੈਸਟ ਹੋ ਚੁੱਕਾ ਜਸਪ੍ਰੀਤ ਨੇ ਇਨ ਪ੍ਰਾਈਵੇਟ ਕਪੈਸਿਟੀ ਰੈਂਟ ਅਗਰੀਮੈਂਟ ਕੀਤਾ ਐਨਆਰਆਈ ਨੂੰ ਨਹੀਂ ਪਤਾ ਕਿ ਉਹਦੇ ਮਕਾਨ ਦਾ ਐਡਰੈਸ ਯੂਜ਼ ਕਰਕੇ ਨਾਂਨੇ ਆਗੇ ਫਰਮਾ ਚਲਾ ਲੈਣੀਆਂ ਨੇ ਤੋਂ ਫਰਮਸ ਦਾ ਐਡਰੈਸ ਉਹ ਮਕਾਨ ਦਿਖਾਇਆ ਹੋਇਆ ਅੱਜ ਤੁਸੀਂ ਕੋਈ ਵੀ ਜਾ ਕੇ ਦੇਖੋਗੇ ਉਹ ਖਾਲੀ ਮਕਾਨ ਹੈ ویرਾਨ ਮਕਾਨ ਹੈ ਉੱਥੇ ਕੋਈ ਕੰਮ ਨਹੀਂ ਚੱਲਦਾ ਇਹਨਾਂ ਨੇ ਸਿਰਫ ਜਦੋਂ ਇਹਨਾਂ ਨੇ ਬੈਂਕ ਅਕਾਊਂਟ ਖੋਲਨੇ ਸੀਗੇ ਉਸ ਵੇਲੇ ਇੱਕ ਫਲੈਕਸ ਬੋਰਡ ਲਾ ਦਿੱਤਾ ਕੰਪਨੀ ਦਾ ਉੱਪਰ ਟਾਂਕ ਕੇ ਉਹਦੇ ਥੱਲੇ ਫੋਟੋ ਖਿਚਾ ਕੇ ਇਹਨਾਂ ਨੇ ਉਹ ਫੋਟੋ ਲਾ ਕੇ ਬੈਂਕ ਅਕਾਊਂਟਸ ਖੁਲਵਾ ਲਈ ਤਾਂ ਕਿ ਲੱਗੇ ਕਿ ਫਰਮ ਹੈ ਬਟ ਅੰਦਰ ਤੁਸੀਂ ਜਾਓਗੇ ਉਹ ویرਾਨ ਮਕਾਨ ਤੇ ਇਹਨਾਂ ਨੇ ਰੈਂਟ ਅਗਰੀਮੈਂਟ ਕੀਤਾ ਰਿਹਾਈਸ਼ੀ ਉਹ ਵੀ ਇੱਕ ਪ੍ਰਾਈਵੇਟ ਪਰਸਨ ਨੇ ਜਸਪ੍ਰੀਤ ਨੇ ਕੰਪਨੀ ਦੇ ਨਾਂ ਤੇ ਕੋਈ ਰੈਂਟ ਅਗਰੀਮੈਂਟ ਤੱਕ ਵੀ ਨਹੀਂ ਹੈ ਤਾਂ ਐਨਆਰਆਈ ਨੂੰ ਵੀ ਅਸੀਂ ਉਹਦੀ ਵੀ ਸਟੇਟਮੈਂਟ ਲੈ ਰਹੇ ਹਾਂ ਤਾਂ ਕਿ ਉਹ ਵੀ ਫਿਰ ਅੱਗੇ ਆਪਣਾ ਐਕਸ਼ਨ ਲੈ ਸਕੇਗੀ ਉਹਦੇ ਵੀ ਪ੍ਰਾਪਰਟੀ ਦੀ ਦੁਰਵਰਤੋਂ ਕੀਤੀ ਕ੍ਰਾਈਮ ਦੇ ਵਿੱਚ ਉਹਦੀ ਪ੍ਰਾਪਰਟੀ ਦੀ ਯੂਸੇਜ ਕੀਤੀ ਹੈ ਦੂਜਾ ਇਹਦਾ ਜੋ ਅਕਿਊਜ਼ਡ ਹੈਗਾ ਵਿਕਰਮਜੀਤ ਸਿੰਘ ਇਹਨੇ ਆਪਣੇ ਮਕਾਨ ਦੇ ਹੀ ਐਡਰੈਸ ਦੇ ਉੱਪਰ ਚਾਰ-ਪੰਜ ਫਰਮਾਂ ਦਾ ਐਡਰੈਸ ਦਿਖਾਇਆ ਹੋਇਆਗਾ ਬਟ ਉੱਥੇ ਵੀ ਅਗਰ ਤੁਸੀਂ ਜਾਓਗੇ ਉੱਥੇ ਉਹ ਰਿਹਾਇਸ਼ੀ ਮਕਾਨ ਹੈਗਾ ਉੱਥੇ ਕੋਈ ਕੰਪਨੀ ਨਹੀਂ ਚੱਲਦੀ ਕੋਈ ਫਰਮ ਨਹੀਂ ਚੱਲਦੀ ਕੁਝ ਕੰਮ ਨਹੀਂ ਹੁੰਦਾ ਤੀਹਾਂ ਨੇ ਇਦਾਂ ਮਿਸਯੂਜ਼ ਆਫ ਪ੍ਰਾਈਵੇਟ ਪ੍ਰੋਪਰਟੀਆਂ ਕਰਕੇ ਵੀ ਅੱਗੇ ਉਹਨਾਂ ਨੂੰ ਐਸ ਕੰਪਨੀ ਦਿਖਾਇਆ ਬਟ ਉੱਥੇ ਕੁਝ ਕੰਮ ਨਹੀਂ ਹੁੰਦਾ ਤੀਜਾ ਇਹਨਾਂ ਨੇ ਜੋ ਜੀਐਸਟੀ ਨੇ ਸਾਨੂੰ ਲਿਖ ਕੇ ਲਿਖਤੀ ਰਿਪੋਰਟ ਦਿੱਤੀ ਹੈ ਉਸ ਲਿਖਤੀ ਰਿਪੋਰਟ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ होलसेलर एंड मैन्युफैक्चरर एंड रिटेलर ऑफ स्पेक्ट्रोमीटर एक्सरे मशीनस और इदादे स्पेक्ट्रोमीटर टाइप के जो मेडिकल इक्विपमेंट्स वगैरह होंगे ਉਦਾਂ ਦੀ ਮਸ਼ੀਨਾਂ ਦਾ ਇਹਨਾਂ ਨੇ ਮੈਨੂਫੈਕਚਰਰ ਕਮ ਹੌਲਸੇਲਰ ਕਮ ਰਿਟੇਲਰ ਦਿਖਾਇਆ ਵੈ ਬਟ ਇਹਨਾਂ ਦੇ ਕੋਲ ਉਦਾਂ ਦਾ ਦੂਰ ਦੂਰ ਤੱਕ ਲੈਣਾ ਦੇਣਾ ਹੀ ਨਹੀਂ ਹੈ ਤਾਂ ਉਹ ਵੀ ਅਸੀ ਜੀਐਸਟੀ ਡਿਪਾਰਟਮੈਂਟ ਨੂੰ ਨੋਟੀਫਾਈ ਕਰਤਾ ਹੈਗਾ ਕਿ ਉਹ ਵੀ ਆਪਣਾ ਫਿਰ ਅ ਅਗਰ ਉਹਨਾਂ ਦੇ ਕਿਸੇ ਅ ਕਿਸੇ ਆਫੀਸਰ ਦੀ ਇਨਵੋਲਵਮੈਂਟ ਹੈ ਕਿ ਵੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਪ੍ਰੋਪਰ ਹੋਈ ਨਹੀਂ ਤਾਂ ਉਹ ਵੀ ਆਪਣਾ ਫਿਰ ਐਕਸ਼ਨ ਲੈ ਸਕਦੇ ਆ ਇਸ ਟੋਟਲ ਜੋ ਫਰਾਡ ਹੈਗਾ ਇਹਦੇ ਵਿੱਚ ਹੁਣ ਤੱਕ ਸਾਡੇ ਕੋਲ 35 ਤੋਂ 36 ਕੰਪਲੇਨੈਂਟਸ ਆ ਚੁੱਕੇ ਆ ਕਿਉਂਕਿ ਲੋਕਾਂ ਨੂੰ ਹੁਣ ਤੱਕ ਕੁਝ 2-3 ਮਹੀਨੇ ਪਹਿਲੇ ਤੱਕ ਇਹ ਆਹੀ ਜੋ ਨਵੇਂ ਬੰਦੇ ਆਂਦੇ ਉਹਦਾ ਪੈਸਾ ਲੈ ਕੇ ਉਹਨਾਂ ਨੂੰ ਕੁਝ-ਕੁਝ ਰਿਟਰਨ ਦਿੰਦੇ ਰਹਿੰਦੇ ਸੀਗੇ ਤੇ ਕੰਪਲੇਨੈਂਟ ਸਾਡੇ ਕੋਲ 35 ਤੋਂ 40 ਦੇ ਵਿੱਚ ਵਿੱਚ ਹੈ ਹੁਣ ਸਾਨੂੰ ਲੱਗਦਾ ਹੈ ਕਿ ਜਦੋਂ-ਜਦੋਂ ਲੋਕਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਨਾਲ ਫਰਾਡ ਹੋਇਆ ਹੈ ਹੋਰ ਵੀ ਲੋਕੀ ਆਣਗੇ ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਦੱਸਣਾ ਚਾਹੁੰਦੀ ਹੂ ਕਿ ਤੁਸੀਂ ਅਗਰ ਜਨਰੇਸ਼ਨ ਆਫ ਫਾਰਮਿੰਗ ਜੀਓਐਫ ਐਚਓਐਫ ਇਦਾਂ ਦੀ ਜਾਂ ਦ ਜਨਰੇਸ਼ਨ ਆਫ ਫਾਰਮਿੰਗ ਹੈ ਦ ਜੀਓਐਫ ਇਦਾਂ ਦੀ ਕੰਪਨੀਆਂ ਦੇ ਵਿੱਚ ਅਗਰ ਤੁਸੀਂ ਪੈਸਾ ਇਨਵੈਸਟ ਕੀਤਾ ਹੈ ਆ ਸੋਚ ਕੇ ਕਿ ਤੁਹਾਡਾ ਬਹੁਤ ਜ਼ਿਆਦਾ ਰਿਟਰਨ ਆਏਗਾ ਤੇ ਤੁਸੀਂ ਸਾਡੇ ਕੋਲ ਆਓ ਕਿਉਂਕਿ ਅਸੀਂ ਇਹਨਾਂ ਦੀ ਪ੍ਰਾਪਰਟੀਆਂ ਵਗੈਰੇ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਅਸੀਂ ਲੀਗਲ ਕਾਰਵਾਈ ਕਰਦੇ ਹੋਏ ਉਹ ਜੁਡੀਸ਼ਰੀ ਤੋਂ ਤੁਹਾਡੇ ਪੈਸੇ ਵਾਪਸ ਕਰਾਣ ਦੀ ਜੋ ਸ਼ੁਰੂਆਤ ਹੈ ਉਹ ਕਰਾ ਸਕਦੇ ਤੇ ਉਹ ਵੀ ਅਸੀਂ ਕਰਾਂਗੇ ਲੇਕਿਨ ਸਾਡੇ ਕੋਲ ਕੰਪਲੇਨੈਂਟਸ ਜਦੋਂ ਤੱਕ ਨਹੀਂ ਆਣਗੇ ਤਦ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿ ਕਿਸ ਕਿਸ ਦੇ ਪੈਸੇ ਜਾਣੇ ਤੇ ਉਹ ਵੀ ਸਾਨੂੰ ਕੰਪਲੇਨਟ ਦੇਣ ਤਾਂ ਕਿ ਅਸੀਂ ਪ੍ਰੋਪਰ ਲੀਗਲ ਐਕਸ਼ਨ ਉਹਨਾਂ ਦੇ ਕੰਪਲੇਨਟਸ ਦੇ ਉੱਪਰ ਵੀ ਸ਼ੁਰੂ ਕਰ ਸਕੇ ਇਹਨਾਂ ਦੀ ਜਦੋਂ ਅਸੀਂ ਪ੍ਰੋਪਰਟੀ ਆਈਡੈਂਟੀਫਾਈ ਕਰ ਰਹੇ ਸੀ ਕਿਉਂਕਿ ਕੋਈ ਨਾ ਨੇ ਜੋ ਪੈਸਾ ਫਰਾਡ ਕੇ ਮਾਧਿਅਮ ਤੋਂ ਕਮਾਇਆ ਹੈ ਉਹ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਪਾਰਕ ਕੀਤਾ ਉਹ ਅਸੀਂ ਲੱਭ ਰਹੇ ਹਾਂ ਕਾਫੀ ਪ੍ਰੋਪਰਟੀਆਂ ਸਾਨੂੰ ਮਿਲ ਗਈ ਜਿੱਥੇ ਇਹਨਾਂ ਨੇ ਆਈਦਰ ਪੈਸਾ ਪਾਕ ਕੀਤਾ ਸੀਗਾ ਔਰ ਲੋਕਾਂ ਨੂੰ ਲੋਕਾਂ ਨੂੰ কুমਰਾਾ ਕਰਨ ਦੇ ਲਈ ਉੱਥੇ ਬਿਆਨਾ वगैरह ਕਰਕੇ ਲੋਕਾਂ ਨੂੰ ਦਿਖਾਉਂਦੇ ਸੀਗੇ ਕਿ ਸਾਡੇ ਕੋਲ ਇੰਨੀ ਪ੍ਰੋਪਰਟੀ ਹੈ ਤੇ ਮੈਂ ਤੁਹਾਨੂੰ 6 ਮੇਨ ਪ੍ਰੋਪਰਟੀਆਂ ਜਿਹੜੇ ਹੁਣ ਤੱਕ ਸੇ ਆਈਡੈਂਟੀਫਾਈ ਕੀਤੀ ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹਾਂ ਪਹਿਲੀ ਇਹਨਾਂ ਨੇ ਇੱਕ ਮਾਛੀਵਾੜਾ ਸਾਹਿਬ ਵਿਖੇ ਕਲੋਨੀ ਹੈ ਜਿੱਥੇ ਇਹਨਾਂ ਨੇ ਟੋਟਲ 34 64 ਬਿਸਵੇ ਦੀ ਇੱਕ ਬਿਆਨਾਂ ਕੀਤਾ ਸੀਗਾ ਕੋਈ ਲਿਖਤੀ ਬਿਆਨਾਂ ਨਹੀਂ ਕੀਤਾ ਉਹਦਾ ਮੂੰਹ ਜਵਾਨੀ ਬਿਆਨਾਂ ਕੀਤਾ ਹੋਇਆ ਟੋਟਲ 2.24 ਕਰੋੜ ਦਾ ਬਿਆਨਾਂ ਕੀਤਾ ਜਿਹਦਾ ਜਿਹਦੇ ਵਿੱਚੋਂ ਇਹਨਾਂ ਨੇ ਸਿਰਫ 69 ਲੱਖ ਰੁਪਏ ਦਿੱਤੇ ਸੀਗੇ ਹੁਣ ਉਹ ਕਲੋਨੀ ਨੂੰ ਯੂਜ਼ ਕਰਦੇ ਸੀ ਕਿ ਜਦੋਂ ਕੋਈ ਰੋਲਾ ਪਾਉਂਦਾ ਸੀਗਾ ਕਿ ਸਾਡੇ ਪੈਸੇ ਮਰਤਾ ਨਹੀਂ ਜਾਣਗੇ ਤਾਂ ਆ ਉੱਥੇ 플롯 ਦਿਖਾ ਦਿੰਦੇ ਸੀਗੇ ਕਿ ਇੱਥੇ ਸਾਡੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈਗੀ ਤੇ ਅਗਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਹਾਡੀ ਅਸੀਂ ਇੱਥੇ ਰਜਿਸਟ੍ਰੇਸ਼ਨ ਕਰਾ ਦਾਂਗੇ ਪ੍ਰਾਪਰਟੀ ਦੀ ਰਜਿਸਟਰੀ ਕਰਾ ਦਾਂਗੇ ਤੇ ਉੱਥੇ ਹੀ ਦਿਖਾਉਂਦੇ ਸੀ ਕਿ ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਦੂਜੀ ਇੱਕ ਪ੍ਰਾਪਰਟੀ ਅਸੀਂ ਆਰਐਸ ਕਲੋਨੀ ਅ ਅ ਇੱਥੇ ਖੰਨਾ ਵਿਖੇ ਅਸੀਂ ਸਮਰਾਲਾ ਵਿਖੇ ਆਇਡੈਂਟੀਫਾਈ ਕੀਤੀ ਜਿੱਥੇ ਇਹਨਾਂ ਨੇ 38 ਕਨਾਲ ਲੈਂਡ ਦੀ ਕੁੱਲ 5 ਕਰੋੜ ਦੇ ਵਿੱਚ ਡੀਲ ਕੀਤੀ ਜਿਹਦੇ ਵਿੱਚ ਉਹ 3.5 ਕਰੋੜ ਕੈਸ਼ ਦੇ ਵਿੱਚ ਉਹ ਪਰਸਨ ਨੂੰ ਦੇ ਚੁੱਕੇ ਹਨ ਇੱਕ ਤੀਜੀ ਇਹਨਾਂ ਨੇ 16 ਕਨਾਲ ਬਾਲਿਓ ਪਿੰਡ ਐਗ ਇੱਕ ਸਮਰਾਲਾ ਵਿਖੇ ਉੱਥੇ 3.5 ਕਰੋੜ ਦੇ ਵਿੱਚ ਉਹ ਬਿਆਨ ਕੀਤਾ ਬਟ ਉਹਦਾ 10 ਲੱਖ ਰੁਪਏ ਨਾਲ ਨੇ ਪੇਮੈਂਟ ਕੀਤੀ ਹੈ ਚੌਥੀ ਇੱਕ ਪ੍ਰਾਪਰਟੀ ਇਹਨਾਂ ਨੇ 14 ਕਰੋੜ 14 ਏਕੜ ਲੈਂਡ ਇਹਨਾਂ ਨੇ ਇੱਕ ਐਚ ਸੀ ਐਸ ਇਨਫਰਾਸਟ੍ਰਕਚਰ ਹੈ ਚੰਡੀਗੜ੍ਹ ਵਿਖੇ ਕਲੋਨੀ ਉੱਥੇ ਇਹਨਾਂ ਨੇ 14 ਏਕੜ ਬਾਇ ਕਰਨਾ ਸੀਗਾ ਟੋਟਲ ਇਹਨਾਂ ਨੇ ਉਹਦਾ ਜੋ ਉਹ ਕੀਤੀ ਹੈਗੀ ਸੈਟਲਮੈਂਟ ਕੀਤੀ ਹੈਗੀ ਉਹ ਐਗਰੀਮੈਂਟ ਕੀਤੀ ਉਹ ਸਾਢੇ 7 ਕਰੋੜ ਦੀ ਕੀਤੀ ਬਟ ਉਹ ਸਾਢੇ 7 ਕਰੋੜ ਦੇ ਵਿੱਚ ਉਹ ਇਹਨਾਂ ਨੇ ਸਾਢੇ 74 ਲੱਖ ਰੁਪਏ ਦੀ ਪੇਮੈਂਟ ਅਜੇ ਤੱਕ ਕੀਤੀ ਹੋਈ ਹੈ ਤਾਂ ਉੱਥੇ ਵੀ ਇਹਨਾਂ ਨੇ ਬੁੱਕ ਕੀਤੀ 14 ਏਕੜ ਜ਼ਮੀਨ ਇਹਦੇ ਨਾਲ ਨਾਲ ਇਹਨਾਂ ਨੇ 3 ਏਕੜ ਜ਼ਮੀਨ ਸਰਹੰਦ ਵਿਖੇ ਇੱਕ ਹੋਟਲ ਦੇ ਨੇੜੇ ਵੀ ਬੁੱਕ ਕੀਤੀ ਹੋਈ ਹੈ ਜੋ ਜਿਹਦੇ ਟੋਟਲ ਇਹਨਾਂ ਨੇ ਐਗਰੀਮੈਂਟ 6 ਕਰੋੜ ਦੇ ਵਿੱਚ ਕੀਤਾ ਹੈਗਾ ਤੇ 30 ਲੱਖ ਦਈਨਾਂ ਨੇ ਪੇਮੈਂਟ ਕੀਤੀ ਹੋਈ ਹੈ ਤਾਂ ਇਹ 6 ਮੇਨ ਪ੍ਰਾਪਰਟੀ ਜੋ ਹਜੇ ਤੱਕ ਆਈਡੈਂਟੀਫਾਈ ਸੀ ਕੀਤੀ ਹੈ ਇਹਨਾਂ ਦੀ ਓਨਰਸ਼ਿਪ ਵਗੈਰਾ ਦਾ ਸਾਰਾ ਡੀਟੇਲ ਕੱਢ ਕੇ ਜੋ ਜੋ ਇਹਨਾਂ ਨੇ ਪੇਮੈਂਟਸ ਵਗੈਰਾ ਕੀਤੀ ਹੈ ਅਸੀਂ ਇਹਨਾਂ ਨੂੰ ਫ੍ਰੀਜ਼ ਕਰਾ ਕੇ ਲੋਕਾਂ ਦਾ ਪੈਸਾ ਲੋਟਾਣ ਦੀ ਆ ਵਾਲੀ process ਵੀ ਸੀ ਸ਼ੁਰੂ ਕਰਾ ਦੇਗੇ ਤੇ ਇੱਥੇ ਕੁਝ ਪ੍ਰਾਪਰਟੀਆਂ ਜਿੱਥੇ ਇਹਨਾਂ ਨੇ ਪੈਸਾ ਪੱਕ ਕਰਨਾ ਸੀਗਾ ਤੇ ਆਪਣਾ ਪ੍ਰਾਈਵੇਟ ਔਰ ਆ ਸਾਰਾ ਕਾ ਸਾਰਾ ਕੋਈ ਕੰਪਨੀ ਦੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੈ ਆ ਜੋ ਅਕਿਊਜ਼ਡ ਹੈ ਅਲੱਗ-ਅਲੱਗ ਅਕਿਊਜ਼ਡ ਜੋ ਇਹਨਾਂ ਦੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਅਸੀਂ ਇਹ ਬਣਾ ਰਹੇ ਸੀਗੇ ਤੋਂ ਕੰਪਨੀ ਦੇ ਨਾਂ ਤੇ ਜੋ ਪੈਸਾ ਲੈ ਕੇ ਅੱਗੇ ਲਾਂਡਰਿੰਗ ਜੀਨੂੰ ਕਹਿੰਦੇ ਮਨੀ ਲਾਂਡਰਿੰਗ ਤਾਂ ਅਗੇ ਇਹਨਾਂ ਨੇ ਪ੍ਰਾਪਰਟੀ ਵਗੈਰਾ ਆਪਣੇ ਨਾਂ ਤੇ ਪਰਸਨਲ ਪ੍ਰਾਪਰਟੀ ਬਾਈ ਕਰਨੀ ਸੀਗੀ ਤਾਂ ਇੱਥੇ ਇੱਥੇ ਇਹਨਾਂ ਨੇ 6 ਜੋ ਹਜੇ ਤੱਕ ਪਤਾ ਲੱਗੇ ਅਗੇ ਹੋਰ ਵੀ ਅਸੀਂ 20 ਕੇ ਤਕਰੀਬਨ ਆਈਡੈਂਟੀਫਾਈ ਕੀਤੀਆਂ ਨੇ ਬਟ 6 ਪ੍ਰਾਪਰਲੀ ਆਈਡੈਂਟੀਫਾਈ ਹੋ ਗਏ ਜਿਨ੍ਹਾਂ ਦਾ ਅਸੀਂ ਵੈਰੀਫਿਕੇਸ਼ਨ ਕਰ ਚੁੱਕੇ ਐ ਇਹਦੇ ਨਾਲ ਨਾਲ ਇਹਨਾਂ ਨੇ ਕੁਝ ਹੋਟਲਸ ਵਗੈਰਾ ਵੀ ਕਿਰਾਏ ਤੇ ਲਿੱਤੇ ਹੋ ਸੀਗੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਜਾਬਲੀ ਹੈਗੀ ਜਗ੍ਹਾ ਉੱਥੇ ਇਹਨਾਂ ਨੇ ਹੋਟਲ ਕਿਰਾਏ ਤੇ ਲਿੱਤਾ ਹੋ ਸੀਗਾ ਉਹਦਾ ਕਾਫੀ ਮੋਟਾ ਕਿਰਾਇਆ 70-75 ਲੱਖੇ ਤਕਰੀਬਨ ਇਹ ਦੇ ਰਹੇ ਸੀਗੇ ਇਹਦੇ ਨਾਲ ਇੱਕ 3B2 ਮੁਹਾਲੀ ਵਿਖੇ ਇਹਨਾਂ ਨੇ ਇੱਕ ਹੋਟਲ ਕਿਰਾਏ ਤੇ ਲਿੱਤਾ ਸੀਗਾ ਇੱਥੇ ਇਹਨਾਂ ਹੋਟਲਾਂ ਦੇ ਵਿੱਚ ਇਹ ਆਪਣੇ ਜਿਨ੍ਹਾਂ ਨੂੰ ਇਨਵੈਸਟਮੈਂਟ ਦਾ ਸੁਪਨਾ ਦਿਖਾਉਂਦੇ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਉੱਥੇ ਸਟੇਜ 2 ਕਰਾਉਂਦੇ ਉਹਨਾਂ ਦੀ ਟ੍ਰੇਨਿੰਗ ਟ੍ਰੂਨਿੰਗ ਕਰਾਉਂਦੇ ਦਿਖਾਉਂਦੇ ਉਹ ਸਾਰਾ ਪੀਪੀਟੀਜ਼ ਵਗੈਰਾ ਬਣਾ ਕੇ ਕਿ ਕਿਵੇਂ ਉਹਨਾਂ ਦਾ ਪੈਸਾ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਤੇ 8% ਪਰ ਮੰਥ ਉਹਨਾਂ ਨੂੰ ਰਿਟਰਨ ਵੀ ਆਣੀ ਸ਼ੁਰੂ ਹੋ ਜਾਏਗੀ ਤੇ ਇਹਨਾਂ ਨੇ ਇੱਦਾਂ ਪ੍ਰੋਪਰਟੀਆਂ ਵਗੈਰਾ ਵੀ ਉਹ ਬਣਾਉਂਦਾ ਟਰਾਈ ਕੀਤਾ ਤੇ ਅਸੀਂ 44 ਅਕਾਊਂਟ ਜੋ ਇਹਨਾਂ ਦੇ 23 ਨਿੱਜੀ ਅਕਾਊਂਟਸ ਤੇ 21 ਨਾਦੇ ਜੋ ਕੰਪਨੀਆ ਦੇ ਅਕਾਊਂਟਸ ਹੈ ਉਹਨਾਂ ਨੂੰ ਫ੍ਰੀਜ਼ ਕਰਾਤਾ ਹੈਗਾ ਉਨ ਅਕਾਊਂਟਸ ਦੇ ਵਿੱਚ ਟੋਟਲ 1 ਕਰੋੜ 15 ਲੱਖ 52 ਹਜ਼ਾਰ ਦੀ ਰਾਸ਼ੀ ਜੋ ਫ੍ਰੀਜ਼ ਹੋ ਚੁੱਕੇ ਐ ਇਸ ਦੇ ਨਾਲ ਨਾਲ ਜੋ ਪ੍ਰੋਪਰਟੀਆਂ ਦਾ ਜੋ ਇਹਨਾਂ ਨੇ ਬਿਆਨ वगैरह ਕੀਤਾ ਵੋ ਅਸੀਂ ਫ੍ਰੀਜ਼ ਕਰਾ ਕੇ ਵੋ ਅਸੀਂ ਰਿਕਵਰੀ ਵਾਲੇ ਪਾਸੇ ਲੈ ਕੇ ਜਾਵਾਂਗੇ ਤੇ ਅਸੀਂ ਹੁਣ ਤੱਕ ਇਸ ਜੋ ਤਿੰਨ ਐਫਆਈਆਰ ਹੁਣ ਤੱਕ ਹੋਈਆਂ ਨੇ ਇਹਨਾਂ ਦੇ ਵਿੱਚ ਹੁਣ ਤੱਕ ਅਸੀਂ 8 ਪਰਸਨ ਨੂੰ ਅਰੈਸਟ ਕਰ ਚੁੱਕੇ ਐ ਦੇ ਨਾਲ ਨਾਲ ਬਹੁਤ ਸਾਰੇ ਜੋ ਅਕਿਊਜ਼ਡ ਐ ਉਹਨਾਂ ਨੂੰ ਨਾਮਿਨੇਟ ਕੀਤਾ ਉਹਨਾਂ ਦੀ ਪਾਲ ਜਾਰੀ ਹੈ ਤੇ ਜੋ ਅਕਿਊਜ਼ ਬਾਹਰ ਹੈ ਉਹਨਾਂ ਦੇ ਲਈ ਵੀ ਮੈਂ ਮੀਡੀਆ ਕੇ ਥਰੂ ਲੋਕਾਂ ਨੂੰ ਹੀ ਥੋੜਾ ਜਿਹਾ ਦਾਮੀ ਦੇਣਾ ਚਾਹੁੰਦੀ ਕਿ ਉਹ ਲੋਕਾਂ ਨੂੰ ਰੀਚ ਆਊਟ ਕਰ ਰਹੇ ਕਿ ਤੁਸੀਂ ਹੁਣ ਥੋੜਾ ਬਹੁਤ ਇਕਾਧਾ ਲੱਖ ਰੁਪਏ ਲੈ ਕੇ ਆਪਣਾ ਮੂੰਹ ਛਾਟ ਕਰ ਲਓ ਕੁਝ ਟਾਈਮ ਤੱਕ ਉਦੋਂ ਬਾਅਦ ਅਸੀਂ ਤੁਹਾਡੀ ਪੇਮੈਂਟਸ ਵਗੈਰਾ ਕਰ ਦੇਗੇ ਬਟ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਉਹਨਾਂ ਦੇ ਕੋਲ ਨਾ ਕੁਝ ਇਨਾਦੀ ਕੋਈ ਕੰਪਨੀ ਚੱਲਦੀ ਹੈ ਨਾ ਇਨਾਦੇ ਕੋਈ ਫਾਰਮਸ ਹੈ ਨਾ ਇਨਾਦੇ ਕੋਲ ਕੋਈ ਵਰਮੀ ਕੰਪੋਸਟ ਦਾ ਬੇਸ ਹੈਗਾ ਨਾ ਹੀ ਇਨਾਦਾ ਕੋਈ ਬਿਜ਼ਨਸ ਚੱਲਦਾ ਹੈਗਾ ਬਟ ਇਹ ਆ ਸਾਰਾ ਕੁਝ ਝੂਠ ਬਣਾ ਕੇ ਤੁਹਾਨੂੰ ਸੁਪਨੇ ਦਿਖਾ ਰਹੇ ਸੀਗੇ ਤੁਹਾਡੇ ਪੈਸੇ ਮੋਡਰਨ ਦਾ ਇਨਾਂ ਦੇ ਕੋਲ ਕੁਝ ਵੀ ਨਹੀਂ ਹੈਗਾ ਤਾਂ ਤੁਸੀਂ ਸਾਡੇ ਕੋਲੋਂ ਤਾਂ ਕਿ ਅਸੀਂ ਤੁਹਾਡਾ ਪੈਸਾ ਇਨਾਂ ਤੋਂ ਕਢਵਾ ਕੇ ਤੁਹਾਨੂੰ ਲੀਗਲੀ ਵਾਪਸ ਦਵਾ ਸਕੇ ਤਾਂ ਹੁਣ ਤੱਕ ਇਸ ਵਾਲੇ ਜੋ ਕੇਸਸ ਹੈ 3-4 ਇਨਾਂ ਦੇ ਵਿੱਚ ਇੰਨੀ ਤਫ਼ਤੀਸ਼ ਹੋ ਚੁੱਕੀ ਹੈ ਅੱਗੇ ਇਨਾਂ ਨੇ ਜੋ ਵੈਬਸਾਈਟ ਬਣਾਈ ਸੀਗੀ ਉਹਦਾ ਵੀ ਅਸੀਂ ਟੈਕਨੀਕਲ ਡੇਟਾ ਕਢ ਕੇ ਅੱਗੇ ਉਹ ਵੀ ਤਫ਼ਤੀਸ਼ ਦੇ ਵਿੱਚ ਕਰ ਰਹੇ ਹਾਂ ਤੇ ਜਿੰਨੇ ਜਿੰਨੇ ਲੋਕੀ ਸਾਡੇ ਕੋਲ ਆ ਰਹੇ ਉਹਨਾਂ ਦਾ ਵੀ ਵੈਰੀਫਿਕੇਸ਼ਨ ਕਰਕੇ ਨਾਲ-ਨਾਲ ਕੰਪਲੇਂਟਸ ਵਗੈਰਾ ਲੈ ਕੇ ਉਹਦੇ ਉੱਪਰ ਵੀ ਐਕਸ਼ਨ ਸ਼ੁਰੂ ਕਰ ਰਹੇ ਤੇ ਪ੍ਰੋਪਰਟੀਆਂ ਵਗੈਰਾ ਕੀ ਹੋਰ ਵੀ ਭਾਰ ਹੈ ਕਿਉਂਕਿ ਆ ਬੇਨਾਮੀ ਪ੍ਰੋਪਰਟੀਆਂ ਜੇ ਕ੍ਰੀਏਟ ਕਰ ਰਹੇ ਸੀਗੇ ਜੋ ਲੋਕਾਂ ਦਾ ਮਿਹਨਤ ਦਾ ਪੈਸਾ ਇਹਨਾਂ ਨੇ ਇਲੀਗਲ ਤਰੀਕੇ ਨਾਲ ਉਹਨਾਂ ਤੋਂ ਇਕੱਠਾ ਕੀਤਾ ਉਹਨੂੰ ਅੱਗੇ ਕਰ ਰਹੇ ਸੀਗੇ ਤੇ ਇਹਦੇ ਨਾਲ-ਨਾਲ ਜੋ ਵਾਂਟਡ ਕ੍ਰਿਮੀਨਲ ਨੇ ਉਹਨਾਂ ਦੀ ਰੇਡਸ ਵਗੈਰਾ ਵੀ ਕੰਟੀਨਿਊਸਲੀ ਚੱਲਦੇ ਆ ਨੇ ਕਿਉਂਕਿ ਆ ਫਾਈਨੈਂਸ਼ੀਅਲ ਕਰਾਇਮ ਹੈਗਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਟੁੰਗਾਈ ਨਾਲ ਜੋ ਪੂਰੀ ਕੀ ਪੂਰੀ ਟੀਮ ਹੈ ਐਸ ਆਈ ਟੀ ਜੋ ਕਿ ਐਸ ਪੀ ਡੀ ਦੇ ਨਾਲ ਦੋ ਡੀ ਐਸ ਪੀ ਡੀ ਐਸ ਪੀ ਡੀ ਤੇ ਡੀ ਐਸ ਪੀ ਸਮਰਾਲਾ ਇਹਨਾਂ ਦੇ ਨਾਲ ਇਨਸਪੈਕਟਰ ਵਿਨੋਦ ਆ ਸਾਰੇ ਕੇ ਸਾਰੇ ਇਕੱਠੇ ਹੋ ਕੇ ਔਰ ਵੀ ਨਾ ਦੇ ਨਾਲ ਕਈ ਸਾਰੇ ਆਫੀਸਰਸ ਹੈ ਜੋ ਅਟੈਚਡ ਹੈ ਤੋਂ ਸਟ ਪੂਰਾ ਟੁੰਗਾਈ ਨਾਲ ਇਸ ਪੂਰੇ ਮੁੱਦੇ ਦੀ ਤਫਤੀਸ਼ ਕਰ ਰਹੀ ਹੈਗੀ ਤੇ ਅਗੇ ਹੋਰ ਵੀ ਸਾਨੂੰ ਲੱਗਦਾ ਹੈ ਕਿ ਜਿੱਥੇ ਜਿੱਥੇ ਇਹਨਾਂ ਨੇ ਆ ਪੈਸਾ ਪਾਕ ਕੀਤਾ ਹੋਵੇਗਾ ਉਹ ਸਾਰੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰਕੇ ਲੋਕਾਂ ਦਾ ਪੈਸਾ ਜਲਦ ਤੋਂ ਜਲਦ ਵਾਪਸ ਕਰਨ ਦਾ ਅਸੀਂ ਟਰਾਈ ਕਰਾਂਗੇ ਇਹਦੇ ਨਾਲ ਨਾਲ ਕੁਝ ਇਹਨਾਂ ਦੀਆਂ ਗੱਡੀਆਂ ਵਗੈਰਾ ਵੀ ਅਸੀਂ ਆਇਡੈਂਟੀਫਾਈ ਕੀਤੀ ਹੈ ਉਹ ਵੀ ਅਸੀਂ ਆਰਟੀਓਜ਼ ਵਗੈਰਾ ਨੂੰ ਲਿਖਿਆ ਹੈਗਾ ਜਿਵੇਂ ਗੱਡੀਆਂ ਦੀ ਓਨਰਸ਼ਿਪ ਵਗੈਰਾ ਦੀ ਵੈਰੀਫਿਕੇਸ਼ਨ ਆ ਜਾਂਦੀ ਅਸੀਂ ਉਹਨੂੰ ਵੀ ਉਹ ਗੱਡੀਆਂ ਵਗੈਰਾ ਨੂੰ ਵੀ ਟ੍ਰੇਸ ਕਰਕੇ ਉਹਨਾਂ ਨੂੰ ਵੀ ਫਿਰ ਮਤਲਬ ਲੋਕਾਂ ਦਾ ਜੋ ਪੈਸਾ ਹੈ ਲੀਗਲੀ ਉਸਕੇ ਥਰੂ ਵੀ ਅਸੀਂ ਵਾਪਸ ਕਰਾਉਣ ਦਾ ਟਰਾਈ ਕਰ ਰਹੇ ਹਾਂ ਕਿੰਨੇ ਨਾਮਜ਼ਦ ਕੀਤੇ ਗਏ ਨੇ ਕਿੰਨਾ ਤਿੱਸਰਾ ਦੇ ਵਿੱਚ ਲੋਕ ਨਾਮਜ਼ਦ ਤੋਂ ਬਹੁਤ ਸਾਰੇ ਐ ਅਸੀਂ ਸਿਰਫ ਤੁਹਾਨੂੰ ਲਿਸਟ ਅਰੈਸਟਡ ਵਾਲਾ ਇਸ ਕਰਕੇ ਦਿੱਤਾ ਕਿਉਂਕਿ ਅਗਰ ਅਸੀਂ ਤੁਹਾਨੂੰ ਨਾਮਜ਼ਦ ਦਾ ਦੱਸ ਦੇ ਉਹਨਾਂ ਨੂੰ ਪਤਾ ਲੱਗਦਾ ਹੈਗਾ ਤੇ ਉਹ ਹੋ ਸਕਦਾ ਭਜਨ ਪੂਜਨ ਦਾ ਟਰਾਈ ਕਰਨ ਬਟ ਇਹਦੇ ਵਿੱਚ ਹੁਣ ਤੱਕ ਸਾਨੂੰ ਜੋ ਮੋਟਾ ਮੋਟਾ ਲੱਗਦਾ ਹੈਗਾ 25 ਤੋਂ 30 ਤੋਂ ਮੇਨ ਮੇਨ ਬੰਦੇ ਐ ਕਿਉਂਕਿ ਕੋਈ ਇਨਾਂ ਦੇ ਅਗੇ ਪ੍ਰਾਪਰਟੀ ਬਾਈ ਕਰਨ ਚੈਲਪ ਕਰ ਰਿਆ ਸੀਗਾ ਕੋਈ ਪੈਸੇ ਇਨਾਂ ਦੇ ਮੈਂ মিডিਆ ਨੂੰ ਦੱਸਣਾ ਚਾਹੁੰਦੀ ਹੂ ਕਿ ਇਨਾਂ ਦੀ ਫੈਮਿਲੀ ਮੈਂਬਰਸ ਦੇ ਨਾਂ ਤੇ ਇਨਾਂ ਨੇ ਬਹੁਤ ਜ਼ਿਆਦਾ ਬਿਨਾਮੀ ਪ੍ਰਾਪਰਟੀ ਵਗੈਰਾ ਬਾਈ ਕਰਨ ਦੀ ਟਰਾਈ ਕੀਤੀ ਹੋਈ ਹੈ ਇਨਾਂ ਦੀ ਫੈਮਿਲੀ ਮੈਂਬਰਸ ਦੇ ਨਾਂ ਤੇ ਅੱਗੇ ਪ੍ਰਾਪਰਟੀਆਂ ਦੀ ਬਿਆਨ ਨੇ ਹੋ ਰੱਖੇ ਪਾਰਾਫ ਅਟਾਰਨੀਜ਼ ਵਗੈਰਾ ਲਿੱਤੇ ਹੋਏ ਨੇ ਤੇ ਇਨਾਂ ਦੇ ਫੈਮਿਲੀ ਮੈਂਬਰਸ ਦੇ ਵੀ ਅਕਾਊਂਟਸ ਵਗੈਰਾ ਸੀ ਸਾਰੇ ਖੰਗਾਲ ਰਹੇ ਨੇ ਤੇ ਸਾਰਾ ਕੁਝ ਕਿਉਂਕਿ ਫਾਈਨੈਂਸ਼ੀਅਲ ਕਰਾਈ ਮੈਂ ਐਵੀਡੈਂਸ ਕਲੈਕਸ਼ਨ ਇਜ਼ ਵੈਰੀ ਇੰਪੋਰਟੈਂਟ ਤੇ ਅਸੀਂ ਹਰ ਚੀਜ਼ ਨੂੰ ਤਰੀਕੇ ਨਾਲ ਕਰਦੇ ਹੋਏ ਹੀ ਅੱਗੇ ਚੱਲ ਰਹੇ ਹਾਂ ਤੇ ਅਸੀਂ ਇਸ ਕਰਕੇ ਨੋਇੰਗਲੀ ਅਸੀਂ ਡਿਸਕਲੋਜ਼ ਨਹੀਂ ਕਰਦੇ ਤਾਂ ਕਿ ਬੰਦੇ ਭਾਜਪੂਜ ਨਾ ਜਾਣ ਇਹਨੂੰ ਕੋ ਤੁਹਾਨੂੰ ਕੋਈ ਲਿਸਟ ਨਹੀਂ ਮਿਲ ਵੀ ਕਿੰਨੇ ਇਹਨਾਂ ਦੇ ਕਸਟਮਰ ਨੇ ਨਹੀਂ ਦੱਸਿਆ ਨਾ ਮੈਂ ਤੁਹਾਨੂੰ ਕਿੰਨਾ ਦੀ ਵੈਬਸਾਈਟ ਦਾ ਵੀ ਸੇ ਡਾਟਾ ਕੱਢ ਲਿਆ ਟੈਕਨੀਕਲੀ ਉੱਥੋਂ ਜਿੰਨੇ ਹੀ ਇਹਨਾਂ ਦੇ ਇਨਵੈਸਟਰਸ ਨੇ ਸਾਰਾ ਸਾਡੇ ਕੋਲ ਡਾਟਾ ਹੈਗਾ 21000 ਦੇ ਤਕਰੀਬਨ ਐਕਟਿਵ ਇਹਨਾਂ ਦੇ ਹਾਂ 21000 ਬੰਦੇ ਜੋ ਐਕਟਿਵ ਹੈ ਤੇ 36000 ਟੋਟਲ ਇਹਨਾਂ ਦੀ ਜੋ ਆਈਡਿਸ ਕ੍ਰੀਏਟ ਕੀਤੀਆਂ ਉਹਨਾਂ ਆਈਡਿਸ ਹੈ ਉਹ ਆਈਡਿਸ ਲੋਕੀ ਕਿੰਨੇ ਕੇ ਨਹੀਂ ਪਤਾ ਕਿਉਂਕਿ ਪੈਸਾ ਕੁੰਮਿਆ ਹੋਇਆ کافی ਹੈ ਇਹਨਾਂ ਨੇ ਆਪਣੀ ਹੀ ਆਈਡਿਸ ਵਗੈਰਾ ਬਣਾ ਕੇ ਇਹਨਾਂ ਨੇ ਆਪਸ ਦੇ ਵਿੱਚ ਵੀ ਧੋਖਾਧੜੀ ਕੀਤੀ ਹੋਈ ਹੈ ਇਹਨਾਂ ਨੇ ਕੈਸ਼ ਦੇ ਵਿੱਚ ਵੀ ਪੈਸੇ ਲਿੱਤੇ ਹੋਏ ਇਹ ਸਾਰਾ ਹੈ ਜੋ ਬੈਂਕ ਅਕਾਊਂਟਸ ਦਾ ਹੈ ਇਹਨਾਂ ਨੇ ਕੈਸ਼ ਦੇ ਵਿੱਚ ਵੀ ਲੋਕਾਂ ਤੋਂ ਪੈਸੇ ਲਿੱਤੇ ਹਨ ਉਹ ਵੀ ਇਕੱਠੇ ਕੀਤੇ ਉਹਦੇ ਬਿਹਾਫ ਤੇ ਵੀ ਆਈਡਿਸ ਵਗੈਰਾ ਕ੍ਰੀਏਟ ਕੀਤੀਆਂ ਹੋਈਆਂ ਤੇ ਕਿਉਂਕਿ ਆ ਸਾਰੇ ਹੀ ਆਪਣੀ ਆਪਣੀ ਪ੍ਰੋਪਰਟੀਆਂ ਬਾਈ ਕਰ ਰਹੇ ਸੀਗੇ ਤੇ ਆ ਆਪਣੇ ਤੋਕਾਦੜੀ ਲੋਕਾਂ ਦੇ ਨਾਲ ਵੀ ਕਰ ਰਹੇ ਸੀ ਕਿ ਆਪਸ ਦੇ ਵਿੱਚ ਲੁਕੋ ਲੁਕੋ ਕਰਕੇ ਇਹਨਾਂ ਨੇ ਕਾਫੀ ਕੀਤਾ ਹੋਇਆ ਉਹ ਸਾਰਾ ਡੇਟਾ ਅਸੀਂ ਟਾਈਮਲੀ ਉਹਨੂੰ ਕੱਢ ਕੇ ਅਸੀਂ ਟੈਕਨੀਕਲ ਈਵੈਲੂਏਸ਼ਨ ਦੇ ਲਈ ਭੇਜਿਆ ਹੋਇਆਗਾ ਲੇਕਿਨ 21000 ਦੇ ਤਕਰੀਬਨ ਜੋ ਐਕਟਿਵ ਯੂਜ਼ਰਸ ਇਹਨਾਂ ਦੇ ਵੈਬਸਾਈਟ ਦੇ ਉੱਪਰ ਸੀਗੇ ਉਹ ਹੈ ਤਾਂ ਹੋ ਸਕਦਾ ਕਿ ਕਿਸੇ ਨੇ ਇਹਨਾਂ ਦੇ ਪ੍ਰੋਡਕਟ ਬਾਈ ਕੀਤੇ ਹੋ ਤਾਂ ਯੂਜ਼ਰ ਬਣ ਗਿਆ ਹੋ ਸਕਦਾ ਇਨਵੈਸਟਰਸ ਹੋਣ ਬਟ ਜੋ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ 35 ਕਰੋੜ ਦੀ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਉਹਨਾਂ ਨੂੰ 93 93 ਕਰੋੜ ਜੋ ਵਾਪਸ ਆਇਆ ਉਹ ਸਾਰੇ ਸ਼ੱਕੀ ਹੋ ਜਾਂਦੇ ਤਾਂ ਇਦਾਂ ਦੇ 8000 ਦੇ ਤਕਰੀਬਨ ਹੈ ਜੋ ਯੂਜ਼ਰ ਆਈਡੀਜ਼ ਹੈ ਲੇਕਿਨ ਸਾਰੇ 8000 8700 ਪੂਰੇ ਅਕਿਊਜ਼ ਨਹੀਂ ਹੋ ਸਕਦੇ ਇਹਨਾਂ ਦੇ ਵਿੱਚੋਂ ਕਿਉਂਕਿ ਡੇਟਾ ਬਹੁਤ ਸਾਰਾ ਅਸੀਂ ਛਟਨੀ ਕਰਕੇ ਅਸੀਂ ਹੌਲੀ-ਹੌਲੀ ਮਤਲਬ ਉੱਥੇ ਤੱਕ ਪਹੁੰਚ ਰਹੇ ਹੁਣ ਤੱਕ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਆ ਸਾਰਾ ਕੁਝ ਕੱਢ ਕੇ ਤੁਹਾਨੂੰ ਆਫੀਸ਼ੀਅਲ ਤਰੀਕੇ ਨਾਲ ਕੱਢ ਕੇ ਹੀ ਦੱਸ ਰਹੇ ਜੋ ਅਸੀਂ ਹੁਣ ਤੱਕ ਬਿਲਕੁਲ ਵੈਰੀਫਾਈ ਕਰ ਚੁੱਕੇ ਜੀਐਸਟੀ ਡਿਪਾਰਟਮੈਂਟ ਤੋਂ ਵੈਰੀਫਾਈ ਕਰ ਚੁੱਕੇ ਰਜਿਸਟਰਾਰ ਤੋਂ ਵੈਰੀਫਾਈ ਕਰ ਚੁੱਕੇ ਬੈਂਕ ਅਕਾਊਂਟਸ ਨੂੰ ਦੀ ਵੀ ਕੇਵਾਈਸੀ ਵਗੈਰਾ ਅਸੀਂ ਵੈਰੀਫਾਈ ਕਰ ਚੁੱਕੇ ਹੈ ਬਾਹਰੀ ਪੰਜਾਬ ਤੋਂ ਬਾਹਰੀ ਚੇਤਾਂ ਦੀ हां जी हरियाणा दे भी है और ते यूपी वगैरह दे भी राजस्थान दे भी है इनफैक्ट इना ने एक फेक कंपनी जो हजेसी वेरीफाई करी ने ओ पानीपत भी नाने कोई फेक कंपनी ओस एड्रेस ते बना रखी है और भी है के थोनू 20 ਤੋਂ ਜ਼ਿਆਦਾ ਤੋਂ ਹੁਣ ਤਾਂ ਸਾਡੇ ਹੋ ਚੁਕਿਆ ਸੀ ਨੋਇੰਗਲੀ ਤੁਹਾਨੂੰ ਇਸ ਕਰਕੇ ਨਹੀਂ ਦੱਸ ਰਹੇ ਉਹ ਆਲਰੇਡੀ ਭੱਜ ਗਏ ਉਹਨਾਂ ਦਾ ਫਿਰ ਕਿਉਂਕਿ ਫਾਈਨੈਂਸ਼ੀਅਲ ਕਰਾਇਮ ਹੈਗਾ ਤੇ ਉਹ ਭੱਜ ਪੂਜ ਜਾਣਗੇ ਤੇ ਅਸੀਂ ਸਾਰਾ ਕੁਝ ਉਹਨਾਂ ਦਾ ਲੀਗਲ ਪ੍ਰੋਸੈਸ ਅਸੀਂ ਕੀਤਾ ਹੋਇਆ ਹੈ ਰੇਟਸ ਚੱਲ ਰਹੇ ਆ ਨੇ 8 ਅਰੈਸਟ ਹੋ ਚੁੱਕੇ ਬਾਕੀ ਅਦੀ ਪਾਲ ਜਾਈਏ ਰਾਜਨੀਤਿਕ ਨੇਤਾ ਹਜੇ ਕੁਝ ਨਹੀਂ ਇਹ ਤਾਂ ਆਪਣਾ ਆਪਣਾ ਹੀ ਇਹ ਤਾਂ ਇਹਨਾਂ ਨੇ ਪੂਰਾ ਫਰਾਡ ਸਿਸਟਮ ਬਣਾਇਆ ਸੀਗਾ ਤੇ ਆ ਇੱਕ ਪੌਂਜੀ ਸਕੀਮ ਜੋ ਕਲੈਕਟਿਵ ਇਨਵੈਸਟਮੈਂਟ ਸਕੀਮ ਜਿਹਨੂੰ ਕਹਿੰਦੇ ਸੀ ਆਈਐਸ ਉਹ ਵਾਲਾ ਪਾਇਰਾਮਿਡ ਸਕੀਮ ਵੀ ਕਹਿੰਦੇ ਉਹ ਇੱਕ ਫਰਾਡ ਹੈਗਾ ਇਹਦੇ ਵਿੱਚ ਇਹਨਾਂ ਨੇ ਹੀ ਲੋਕਾਂ ਤੋਂ ਬਹੁਤ ਜ਼ਿਆਦਾ ਪੈਸਾ ਇਕੱਠਾ ਕੀਤਾ ਤੇ ਰਾਜਨੀਤਿਕ ਕਿਸੇ ਦਾ ਕੋਈ ਹਜੇ ਤੱਕ ਕੁਝ ਨਹੀਂ ਆਇਆ ਤੇ ਕਿਉਂਕਿ ਅਸੀਂ ਕਾਫੀ ਡੀਟੇਲ ਤੱਕ ਜਾ ਚੁੱਕੇ ਹਾਂ ਤਾਂ ਸਾਨੂੰ ਲੱਗਦਾ ਨਹੀਂ ਕੋਈ ਰਾਜਨੀਤੀ ਕਿੱਦਾਂ ਦਾ ਹੋਏਗਾ